ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੱਜ ਬੇਨਤੀ ਕਰਨ ਲੱਗੇ ਆ, ਇਹ ਬੇਨਤੀ ਜਿਹੜਾ ਆਪਣਾ ਸੂਏ ਦੇ ਉੱਤੇ ਬੋਰ ਕੀਤਾ ਨਵਾਂ, ਪਹਿਲਾਂ ਪਾਣੀ ਨੀਵਾਂ ਚਲਿਆ ਗਿਆ ਸੀਗਾ। ਉਹ ਬੇਨਤੀ ਪਹਿਲਾਂ ਲਿਖ ਕੇ ਪਾਈ ਸੀ, ਭਾਈ ਇਹਦਾ ਫੰਡ ਭੇਜੋ, ਪੈਸੇ ਇਕੱਠੇ ਕਰਕੇ ਆਪਾਂ ਬੋਰ ਵੱਡਾ ਕਰਾ ਲਈਏ, ਪਾਣੀ ਦੀ ਬਹੁਤ ਮੁਸ਼ਕਲ ਹੋ ਗਈ ਸੀਗੀ। ਇਹਦਾ ਕਾਰਜ ਵਿੱਢਿਆ ਗਿਆ, ਸਾਰਾ ਬੋਰ ਕੀਤਾ ਗਿਆ, ਸਾਰਾ ਕੰਮ ਕੰਪਲੀਟ ਹੋ ਗਿਆ। ਮੋਟਰ ਵੀ ਕੱਲ੍ਹ ਬਦਲ ਦਿੱਤੀ ਹੈ ਇਹਦੀ, ਪਹਿਲਾਂ ਵਾਲੀ ਕੱਢ ਕੇ ਨਵੀਂ ਹੋਰ ਪਾਤੀ ਹੈ, ਵਧੀਆ। ਧੰਨਵਾਦ ਕਰਦੇ ਭਾਈ ਅਸੀਂ ਜਿਨ੍ਹਾਂ ਨੇ ਮਾਇਆ ਭੇਜੀ ਇਸ ਕਾਰਜ ਦੇ ਵਿੱਚ, ਬਹੁਤ ਧੰਨਵਾਦ ਉਹਨਾਂ ਦਾ ਭਾਈ। ਪਾਣੀ ਦੀ ਬਹੁਤ ਵੱਡੀ ਸੇਵਾ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਭਾਈ ਕਨ੍ਹਈਏ ਦੀ ਆ ਕੇ ਉਸ ਕਿਸੇ ਨੇ ਰਿਪੋਰਟ ਸਿੰਘ ਕਿਸੇ ਨੇ ਕਰਤੀ ਮਹਾਰਾਜ ਜੀ, ਉਹ ਕਿਸੇ ਦੇ ਮਲਮਾਂ ਲਾਈ ਜਾਂਦਾ, ਦੁਸ਼ਮਣਾਂ ਨੂੰ ਪਾਣੀ ਪਿਆਈ ਜਾਂਦਾ। ਮਹਾਰਾਜ ਕੋਲ ਜੋ ਆਏ, ਮਹਾਰਾਜ ਨੇ ਮਲਮ ਪੱਟੀ ਵੀ ਦੇਤੀ। ਪੁੱਛਿਆ ਭਾਈ ਕਨ੍ਹਈਆ ਜੀ ਕੀ ਕਾਰਨ ਆ ਜਿਹੜਾ ਤੁਸੀਂ ਇਹਨਾਂ ਨੂੰ ਪਾਣੀ ਪਿਆਈ ਜਾਂਦੇ ਹੋ? ਮਹਾਰਾਜ ਕਹਿੰਦੇ ਭਾਈ ਕਨ੍ਹਈਆ ਜੀ ਕਹਿੰਦਾ ਮਹਾਰਾਜ ਰੂਪ ਹੀ ਸਾਨੂੰ ਦਿਖੀ ਜਾਂਦੇ ਆ, ਸਾਨੂੰ ਸਭ ਰੂਪ ਇੱਕੋ ਹੀ ਦੀਂਹਦੇ ਆ ਜਿੰਨੇ ਵੀ ਮਤਲਬ ਆ। ਇਹ ਭਾਈ ਸਭ ਤੋਂ ਵੱਡੀ ਉਤਮਾ ਮਹਾਰਾਜ ਨੇ ਸਰੋਫਾ ਦਿੱਤਾ ਸੀ ਪਾਣੀ ਪਿਆਉਣ ਦਾ ਭਾਈ ਕਨ੍ਹਈਏ ਨੂੰ। ਮਹਾਰਾਜ ਨੇ ਇੰਨੀ ਕਿਰਪਾ ਕੀਤੀ ਸੀ ਇਹ ਜਲ ਦੇਵਤਾ ਤੇ। ਇਹ ਧੰਨਵਾਦ ਕਰਦੇ ਭਾਈ। ਪੰਦਰਾਂ ਹਜ਼ਾਰ ਇੱਕ ਸੌ ਰੁਪਈਆ ਬਾਹਰੋਂ ਭੇਜਿਆ ਗਿਆ, ਦਸ ਹਜ਼ਾਰ ਮਾਸਟਰ ਜੁਗਨੂ ਜੀ ਬਲਵਿੰਦਰ ਸਿੰਘ ਦੇ ਸੁਪੁੱਤਰ ਮਿਸਤਰੀ ਪਰਿਵਾਰ ਚੋਂ, ਪੰਜ ਹਜ਼ਾਰ ਬਾਬਾ ਗਾਜਾ ਸਿੰਘ ਧਾਲੀਵਾਲ, ਭੂਆ ਸੁਰਗਵਾਸੀ ਭੂਆ ਛੋਟੋ ਜੀ ਉਹਨਾਂ ਦੇ ਪੁੱਤਰ ਭਾਈ ਗੁਰਮੇਲ ਸਿੰਘ ਗੇਜਾ ਚਮਕੌਰ ਸਿੰਘ, ਉਹਨਾਂ ਨੇ ਪੰਜ ਪੰਜਾ ਸੌ ਰੁਪਈਆ ਬਾਹਰੋਂ ਉਹਨਾਂ ਨੇ ਭੇਜਿਆ ਸੀ। ਬਾਕੀ ਭਾਈ ਸਾਹਿਬ ਪਿੰਡ ਦੇ ਵਿੱਚੋਂ ਮਿਲਾ ਕੇ ਇਕੱਤੀ ਹਜ਼ਾਰ ਪੰਜ ਸੌ ਰੁਪਈਆ ਟੋਟਲ ਹੋ ਗਿਆ ਸੀਗਾ। ਕੱਲ੍ਹ ਇਹਨੂੰ ਚਲਾ ਕੇ ਮੋਟਰ ਸਭ ਕੁਛ ਪਾ ਕੇ ਬੱਤੀ ਹਜ਼ਾਰ ਪੰਜ ਸੌ ਰੁਪਈਆ ਖਰਚਾ ਆ ਗਿਆ ਸੀਗਾ ਸਾਰਾ। ਇਹਦੇ ਤੇ ਬਹੁਤ ਧੰਨਵਾਦ ਕਰਦੇ ਭਾਈ ਜਿਨ੍ਹਾਂ ਨੇ ਮਾਇਆ ਭੇਜੀ, ਇੱਥੇ ਸਹਿਯੋਗ ਦਿੱਤਾ, ਸਾਰਿਆਂ ਦਾ ਹੀ ਧੰਨਵਾਦ ਕਰਦੇ। ਬਾਕੀ ਇਹ ਚੈਨਲ ਵਾਲੇ ਮੁੰਡੇ ਦਾ ਵੀ ਧੰਨਵਾਦ ਕਰਦੇ, ਜਿਹੜੇ ਹੁਣ ਸਾਡੇ ਕੋਲੇ ਪਹੁੰਚੇ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਭਾਈ। ਇਹੋ ਜਿਹੇ ਕਾਰਜ ਇਹ ਸਾਰਿਆਂ ਦੀ ਮਤਲਬ ਮਦਦ ਦੇ ਨਾਲ ਹੀ ਹੁੰਦੇ, ਇਕੱਲਾ ਤਾਂ ਕੋਈ ਨਹੀਂ ਕਰ ਸਕਦਾ ਗਾ। ਪਾਣੀ ਚਾਲੂ ਕਰਤਾ, ਮੋਟਰ ਵੀ ਵੱਡੀ ਆ ਹੁਣ। ਕੋਈ ਟੈਂਕੀ ਜਿਹੜੀ ਭਰਦੇ ਸੀ ਭੋਗ ਵਾਲੇ ਜਾਂ ਵਿਆਹ ਸ਼ਾਦੀ ਵਾਲੇ, ਕੋਈ ਸ਼ਾਦੀ ਗਮੀ ਵਾਲੇ, ਉੱਥੇ ਰੋਕ ਕੇ ਟਾਈਮ ਲਾਦੇ ਹਾਰਨ ਵੱਜਣ ਲੱਗ ਗਏ। ਹੁਣ ਦਸਾਂ ਵੀਹਾਂ ਮਿੰਟਾਂ 'ਚੋਂ ਟੈਂਕੀ ਭਰ ਜਾ ਕਰੂ ਵੱਡੀ, ਜਿਹੜੀਆਂ ਆਪਣੀਆਂ ਹੁੰਦੀਆਂ ਟਰੈਕਟਰ ਮਗਰ ਮੋਟਰ ਦਾ ਪਾਣੀ ਬਹੁਤ ਆ। ਧੰਨਵਾਦ ਕਰਦੇ ਭਾਈ। ਇਹੋ ਜਿਹੇ ਕਾਰਜ ਸੰਗਤਾਂ ਦੇ ਨਾਲ ਹੀ ਹੁੰਦੇ, ਸੰਗਤਾਂ ਦਾ ਆਸਰਾ ਤੱਕੀ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਮੂਹਰੇ ਅਰਦਾਸ ਬੇਨਤੀ ਕਰਕੇ ਕਾਰਜ ਵਿੱਢਿਆ ਸੀ ਤੇ ਪ੍ਰਮਾਤਮਾ ਨੇ ਇਹਨੂੰ ਸਿਰੇ ਲਾਤਾ। ਬਹੁਤ ਧੰਨਵਾਦ ਕਰਦੇ ਭਾਈ ਐਨ ਆਰ ਵੀਰਾਂ ਦਾ, ਨਗਰ ਵਾਲਿਆਂ ਦਾ, ਜਿਹਨੇ ਇੰਨਾ ਸਹਿਯੋਗ ਦਿੱਤਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।